ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਬਾਤਾਂ ਮੁਲਾਕਾਤਾਂ ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਤੇ ਪਹਿਲਾਂ ਦੀ ਤਰ੍ਹਾਂ ਅੱਜ ਇੱਕ ਹੋਰ ਮਹਿਮਾਨ ਸਾਡੇ ਵਿਹੜੇ ਪਹੁੰਚੇ ਨੇ। ਸਾਡੀ ਜ਼ਿੰਦਗੀ ਦੇ ਵਿੱਚ, ਸਾਡੀ ਰੋਜ਼ਾਨਾ ਖੁਰਾਕ ਦੇ ਵਿੱਚ ਜੋ ਅਸੀਂ ਸਰੀਰ ਦੇ ਲਈ ਵਰਤਦੇ ਹਾਂ, ਉਹ ਸਵੇਰ ਤੋਂ ਸ਼ੁਰੂ ਹੋ ਜਾਂਦਾ। ਬੇਸ਼ੱਕ ਸਾਨੂੰ ਨੀਂਦ ਸਾਡੀ ਅੱਖਾਂ ਦੇ ਵਿੱਚ ਹੋਵੇ ਤੇ ਅਸੀਂ ਉਹਨੂੰ ਵਰਤਦੇ ਹਾਂ। ਬਚਪਨ ਤੋਂ ਸ਼ੁਰੂ ਹੁੰਦਾ। ਮੈਂ ਗੱਲ ਕਰ ਰਿਹਾ ਦੁੱਧ ਦੀ, ਕਿਉਂਕਿ ਸਦੀਆਂ ਤੋਂ ਅਸੀਂ ਦੁੱਧ ਦੀ ਵਰਤੋਂ ਕਰ ਕਰਦੇ ਆ ਰਹੇ ਹਾਂ, ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਹੋਵੇ। ਅਕਸਰ ਹੀ ਅਸੀਂ ਬਲਕਿ ਦਿਨ 'ਚ, ਦਿਨ ਰਾਤ 'ਚ ਬਹੁਤ ਵਾਰੀ ਅਸੀਂ ਦੁੱਧ ਦਾ ਇਸਤੇਮਾਲ ਕਰਦੇ ਹਾਂ। ਉਹ ਭਾਵੇਂ ਚਾਹ ਦੇ ਰੂਪ 'ਚ ਹੋਵੇ, ਦਹੀਂ ਦੇ ਰੂਪ 'ਚ ਹੋਵੇ, ਲੱਸੀ ਦੇ ਰੂਪ 'ਚ ਹੋਵੇ, ਖੋਆ ਹੋਵੇ ਜਾਂ ਬਹੁਤ ਪਦਾਰਥ ਨੇ ਜੋ ਦੁੱਧ ਤੋਂ ਬਣਦੇ ਨੇ। ਪਰ ਦੋਸਤੋ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਜੋ ਅੱਜ ਦੇ ਸਮੇਂ ਵਿੱਚ ਦੁੱਧ ਹੈ, ਉਹ ਸਾਡੇ ਸਰੀਰ ਲਈ ਕੋਈ ਬਹੁਤਾ ਚੰਗਾ ਨਹੀਂ ਹੈ। ਤੇ ਦੁੱਧ ਦੀ ਮਹੱਤਤਾ ਦੇ ਬਾਰੇ, ਦੁੱਧ ਦੀ ਮਿਲਾਵਟ ਦੇ ਬਾਰੇ, ਦੁੱਧ ਦੇ ਕੀ ਨਫੇ ਨੁਕਸਾਨ ਨੇ, ਉਹਦੇ ਬਾਬਤ ਸਾਡੇ ਨਾਲ ਗੱਲ ਕਰਨ ਲਈ ਸਾਡੇ ਅੱਜ ਨਾਲ ਨੇ ਡਾਕਟਰ ਸੁਦੇਸ਼ ਕੁਮਾਰ ਮੁੰਦੋ ਜੀ। ਮੁੰਦੋ ਸਾਹਿਬ, ਬਹੁਤ ਬਹੁਤ ਸਵਾਗਤ, ਧੰਨਵਾਦ ਤੁਹਾਡਾ, ਤੁਸੀਂ ਬਹੁਤ ਕੀਮਤੀ ਸਮਾਂ ਕੱਢਿਆ। ਤੇ ਜਿਵੇਂ ਕਿ ਦੋਸਤੋ, ਅਕਸਰ ਆਪਾਂ YouTube ਤੇ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਅਲੱਗ-ਅਲੱਗ ਮਾਹਿਰ ਦੁੱਧ ਬਾਰੇ ਆਪਾਂ ਨੂੰ ਦੱਸਦੇ ਨੇ, ਤੇ ਅੱਜ ਅਸੀਂ ਡਾਕਟਰ ਸਾਹਿਬ ਤੋਂ ਵੀ ਜਾਣਾਂਗੇ ਵੀ ਆਖਰ ਜਿਹੜੀ ਦੁੱਧ ਦੀ ਮਿਲਾਵਟ ਹੈ ਉਹ ਹੁੰਦੀ ਕਿਵੇਂ ਹੈ?
ਦੁੱਧ ਦੇ ਮਿਲਾਵਟ ਜਦੋਂ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ, ਉਸ ਟਾਈਮ ਇਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਹੂੰ
ਹੁੰਦੀ ਤਾਂ ਦੁੱਧ ਦੀ ਮਿਲਾਵਟ ਹਰ ਸਮੇਂ ਹੀ ਰਹਿੰਦੀ ਹੈ, ਪਰ ਜਦ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਆ ਕੇ ਇਹ ਤਕਰੀਬਨ ਸੌ ਪਰਸੈਂਟ ਹੋ ਜਾਂਦੀ ਹੈ।
ਹੂੰ।
ਤਿਉਹਾਰਾਂ ਦੇ ਦਿਨਾਂ ਦੇ ਵਿੱਚ ਦੁੱਧ ਦੀ ਜ਼ਰੂਰਤ ਜਿਹੜੀ ਡਿਮਾਂਡ ਹੈ ਉਹ ਬਹੁਤ ਵੱਧ ਜਾਂਦੀ ਹੈ ਮਾਰਕੀਟ ਦੇ ਵਿੱਚ, ਤੇ ਪ੍ਰੋਡਕਸ਼ਨ ਹੈ ਜਿਹੜੀ ਬਹੁਤ ਘੱਟ ਹੈ। ਦੁੱਧ ਦੇ ਮਿਲਾਵਟ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਪਾਣੀ ਪਾ ਕੇ ਦੁੱਧ ਨੂੰ ਵਧਾ ਲਿਆ ਜਾਂਦਾ ਹੈ।
ਬਿਲਕੁਲ।
ਤੇ ਇਸ ਤੋਂ ਬਾਅਦ ਸਿੰਥੈਟਿਕ ਮਿਲਕ ਅੱਜ ਕੱਲ੍ਹ ਜਿਹੜਾ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ ਰਿਹਾ, ਉਹਦੇ ਵਿੱਚ ਸਿੰਥੈਟਿਕ ਮਿਲਕ ਬਣਾਉਣ ਦੇ ਵਾਸਤੇ ਡਿਟਰਜੈਂਟ, ਫਾਰਮੈਲਿਨ, ਯੂਰੀਆ, ਹੋਰ ਵੀ ਬਹੁਤ ਪਾਊਡਰ ਹੈ ਜਿਹੜਿਆਂ ਦੇ ਮਿਕਸ ਕਰਕੇ ਸਿੰਥੈਟਿਕ ਦੁੱਧ ਬਣਾਇਆ ਜਾਂਦਾ ਹੈ।
ਹੂੰ
ਜੇ ਇਸ ਦੁੱਧ ਦਾ ਤਕਰੀਬਨ ਪੈਂਹਠ ਪਰਸੈਂਟ ਪੂਰਤੀ ਪੰਜਾਬ ਦੇ ਵਿੱਚ ਸਿੰਥੈਟਿਕ ਦੁੱਧ ਦੇ ਨਾਲ ਹੀ ਅੱਜ ਕੱਲ੍ਹ ਹੋ ਰਹੀ ਹੈ।
ਹੂੰ
ਪੈਂਤੀ ਪਰਸੈਂਟ ਪ੍ਰੋਡਕਸ਼ਨ ਹੈ ਪੰਜਾਬ ਦੇ ਵਿੱਚ, ਜਿੰਨੇ ਕੰਜੰਪਸ਼ਨ ਹੈ ਉਹਦੀ ਪੈਂਤੀ ਪਰਸੈਂਟ ਪ੍ਰੋਡਕਸ਼ਨ ਹੋ ਰਹੀ ਹੈ ਤੇ ਪੈਂਹਠ ਪਰਸੈਂਟ ਮਿਲਾਵਟ ਵਾਲਾ ਦੁੱਧ ਮਾਰਕੀਟ ਦੇ ਵਿੱਚ ਆ ਰਿਹਾ ਹੈ। ਮਿਲਾਵਟ ਦੇ ਵਿੱਚ ਇੱਕ ਦੁੱਧ ਦੇ ਵਿੱਚ ਇਹ ਨੇ, ਜਿੰਨੀਆਂ ਵੀ ਮਠਿਆਈਆਂ ਦੁੱਧ ਦੇ ਨਾਲ ਬਣਦੀਆਂ ਉਹਨਾਂ ਸਾਰੀਆਂ ਦੇ ਵਿੱਚ ਵੀ ਉਹ ਸਿੰਥੈਟਿਕ ਦੁੱਧ ਦਾ ਇਸਤੇਮਾਲ ਕਰਿਆ ਜਾਂਦਾ ਹੈ। ਚਾਹੇ ਦਹੀਂ ਹੋਵੇ, ਚਾਹੇ ਪਨੀਰ ਹੋਵੇ, ਚਾਹੇ ਬਰਫੀ ਹੋਵੇ, ਚਾਹੇ ਕਲਾਕੰਦ ਹੋਵੇ, ਚਾਹੇ ਗੁਲਾਬ ਜਾਮਣਾ ਹੋਣ, ਜੋ ਵੀ ਮਿਲਕ ਪ੍ਰੋਡਕਟ ਹੈ ਸਾਰਿਆਂ ਦੇ ਵਿੱਚ ਉਹ ਸਿੰਥੈਟਿਕ ਦੁੱਧ ਵਰਤਿਆ ਜਾਂਦਾ ਹੈ। ਤੇ ਅੱਜ ਕੱਲ੍ਹ ਕੋਈ ਵੀ ਹਲਵਾਈਆਂ ਦੀ ਦੁਕਾਨ ਐਸੀ ਨਹੀਂ ਜਿੱਥੇ ਡਾਇਰੈਕਟ ਪਹਿਲਾਂ ਦੀ ਤਰ੍ਹਾਂ ਲੋਕਾਂ ਦੇ ਕੋਲੋਂ ਦੁੱਧ ਦੋਝੀ ਲੈ ਕੇ ਆਉਂਦੇ ਹੁੰਦੇ ਸੀ ਹਲਵਾਈਆਂ ਦੇ ਕੋਲ। ਉਹ ਹਰ ਇੱਕ ਹਲਵਾਈ ਦੀ ਦੁਕਾਨ ਦੇ ਵਿੱਚ ਭੱਠੀਆਂ ਹੁੰਦੀਆਂ ਸੀ ਤੇ ਆਪਣੇ ਕਾਰੀਗਰ ਰੱਖੇ ਹੋਏ ਹੁੰਦੇ ਸੀ। ਅੱਜ ਦੇ ਦਿਨਾਂ ਦੇ ਵਿੱਚ ਕਿਸੇ ਵੀ ਹਲਵਾਈ ਦੀ ਦੁਕਾਨ ਦੇ ਵਿੱਚ ਤੁਸੀਂ ਦੇਖ ਲਓ, ਕੋਈ ਸੌ ਵਿੱਚ ਤੇ ਇੱਕ ਜਾਂ ਦੋ ਪਰਸੈਂਟ ਦੁਕਾਨਾਂ ਆਈਆਂ ਜਿਹੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਕਾਰੀਗਰ ਹੋਣਗੇ, ਨਹੀਂ ਬਾਕੀ ਸਾਰੀ ਉਹ ਮਠਿਆਈ ਜਿੰਨੀ ਵੀ ਹੈ ਬਾਹਰੋਂ ਹੀ ਆਉਂਦੀ ਹੈ। ਕਿਸੇ ਨੂੰ ਕੋਈ ਪਤਾ ਨਹੀਂ ਵੀ ਉਹ ਕਿਸ ਤਰ੍ਹਾਂ ਬਣਦੀ ਹੈ, ਕਿਸ ਤਰ੍ਹਾਂ ਉਹਨੂੰ ਤਿਆਰ ਕਰਿਆ ਜਾਂਦਾ ਹੈ, ਕਿੱਥੋਂ ਦੁੱਧ ਆਉਂਦਾ। ਇਹ ਜੋ ਵੀ ਦੁੱਧ ਉਹ ਵਰਤਿਆ ਜਾਂਦਾ ਹੈ ਫੈਕਟਰੀਆਂ ਦੇ ਵਿੱਚ, ਉਹਦੇ ਵਿੱਚ ਤਕਰੀਬਨ ਸੱਠ ਪੈਂਹਠ ਪਰਸੈਂਟ ਸਿੰਥੈਟਿਕ ਦੁੱਧ ਵਰਤਿਆ ਜਾਂਦਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਦੇ ਹੋ ਕਿ ਮਿਲਾਵਟੀ ਜਿਹੜਾ ਦੁੱਧ ਹੁੰਦਾ ਫਿਰ ਉਹਦੇ ਵਿੱਚੋਂ ਦਹੀਂ ਪਨੀਰ ਕਿਵੇਂ ਬਣ ਜਾਂਦਾ ਫਿਰ ਇਹ?
ਕਿਹੜਾ ਨਹੀਂ,
ਜਿਵੇਂ ਆਪਾਂ ਦਹੀਂ ਦਹੀਂ ਬਣਾਉਣੀ ਜਾਂ ਪਨੀਰ ਕਿਵੇਂ ਬਣ ਜਾਂਦਾ ਉਹਦੇ ਵਿੱਚੋਂ?
ਦੁੱਧ ਨੂੰ ਫਾੜ ਕੇ ਦੁੱਧ ਦੇ ਵਿੱਚ ਪਹਿਲੇ ਜ਼ਮਾਨੇ ਦੇ ਵਿੱਚ ਨਿੰਬੂ ਪਾਉਂਦੇ ਹੁੰਦੇ ਸੀ, ਨਿੰਬੂ ਪਾਉਣ ਦੇ ਨਾਲ ਦੁੱਧ ਫਟ ਜਾਂਦਾ ਸੀ। ਇਹ ਦੁੱਧ ਨੂੰ ਫਾੜ ਲਿਆ ਜਾਂਦਾ ਹੈ, ਫਾੜਨ ਤੋਂ ਬਾਅਦ ਉਸ ਦੁੱਧ ਦਾ ਕ੍ਰਿਸਟਲ ਬਣ ਜਾਂਦੇ ਆ, ਉਹਨਾਂ ਨੂੰ ਪ੍ਰੈਸ ਕਰਕੇ ਕਾਫੀ ਜ਼ਿਆਦਾ ਪ੍ਰੈਸ ਕਰਿਆ ਜਾਂਦਾ ਹੈ। ਉਹਦੇ ਵਿੱਚ ਪਾਣੀ ਵੱਖਰਾ ਕੱਢਣਾ ਹੁੰਦਾ ਤੇ ਜੋ ਬਾਕੀ ਮਟੀਰੀਅਲ ਉਹ ਵੱਖਰਾ ਰੱਖਣਾ ਹੁੰਦਾ। ਜਿਹੜਾ ਮਟੀਰੀਅਲ ਰੱਖਦੇ ਆ ਉਹਦੇ ਵਿੱਚ ਚਾਲੀ ਪਰਸੈਂਟ ਪਾਣੀ ਉਹ ਵਿੱਚੇ ਛੱਡ ਦਿੰਦੇ ਆ। ਵਿੱਚ ਪਾਣੀ ਛੱਡਣ ਦੇ ਨਾਲ ਪਨੀਰ ਦੀ ਜਿਹੜੀ ਕੁਆਲਿਟੀ ਹੈ ਉਹ ਬਹੁਤ ਡਾਊਨ ਆ ਜਾਂਦੀ ਹੈ, ਵਧੀਆ ਪਨੀਰ ਨਹੀਂ ਬਣਦਾ, ਤਿਆਰ ਨਹੀਂ ਹੁੰਦਾ। ਜੇ ਤੁਸੀਂ ਘਰ ਦੇ ਵਿੱਚ ਪਨੀਰ ਤਿਆਰ ਕਰਦੇ ਆ, ਆਪਣੇ ਘਰ ਪਨੀਰ ਤਿਆਰ ਕਰਦੇ ਆ, ਤਕਰੀਬਨ ਕਿਲੋ ਦੇ ਵਿੱਚ ਤੇ ਇੱਕ ਕਿਲੋ ਦੁੱਧ ਦੇ ਵਿੱਚ ਤੇ ਤਿੰਨ ਸੌ ਜਾਂ ਸਾਢੇ ਤਿੰਨ ਸੌ ਗ੍ਰਾਮ ਪਨੀਰ ਤਿਆਰ ਹੁੰਦਾ। ਪਰ ਜਿਹੜੇ ਬਿਜ਼ਨਸਮੈਨ ਹੈ, ਵੱਡੀਆਂ ਫੈਕਟਰੀਆਂ ਜਿਨ੍ਹਾਂ ਨੇ ਇਸ ਚੀਜ਼ ਦੀਆਂ ਲਾਈਆਂ ਵੀਆਂ, ਉਹ ਛੇ ਸੌ ਸਾਢੇ ਛੇ ਸੌ ਗ੍ਰਾਮ ਇੱਕ ਕਿਲੋ ਦੇ ਵਿੱਚ ਪਨੀਰ ਤਿਆਰ ਕਰਦੇ ਆ। ਇਹ ਪਨੀਰ ਦੀ ਜਿਹੜੀ ਡਿਊਰੇਬਿਲਟੀ ਹੈ ਉਹ ਜ਼ਿਆਦਾ ਨਹੀਂ ਹੁੰਦੀ। ਜੇ ਤੁਸੀਂ ਤਿੰਨ ਚਾਰ ਦਿਨ ਫਰਿੱਜ ਦੇ ਵਿੱਚ ਉਸ ਪਨੀਰ ਨੂੰ ਰੱਖ ਦੋਗੇ ਤਾਂ ਉਹਨੂੰ ਉੱਲੀ ਲੱਗ ਜਾਊਗੀ। ਜਦ ਮਰਜ਼ੀ ਤੁਸੀਂ ਇਹ ਤਜਰਬਾ ਕਰਕੇ ਦੇਖ ਸਕਦੇ ਹੋ।
ਡਾਕਟਰ ਸਾਹਿਬ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਵੀ ਪੈਦਾਵਾਰ ਜਿਹੜੀ ਘੱਟ ਹੈ, ਲੱਗ ਜ਼ਿਆਦਾ ਰਿਹਾ, ਇਹਦੇ ਵਿੱਚ ਸਾਹਮਣੇ ਤਾਂ ਇਹੀ ਆ ਜਾਂਦਾ ਵੀ ਅਸੀਂ ਜਿਹੜੇ ਮੁਨਾਫਾਖੋਰ ਅਸੀਂ ਲੋਕ ਹੋ ਗਏ ਹਾਂ, ਤੇ ਇਹ ਕਿੰਨੀ ਕੁ ਦੇਰ ਚੱਲੂਗੀ ਫਿਰ, ਇਸ ਤਰ੍ਹਾਂ ਕਿੰਨੀ ਕੁ ਦੇਰ ਚੱਲੂਗਾ ਇਹ?
ਜੇ ਜਿਸ ਹਿਸਾਬ ਦੇ ਨਾਲ ਇਹ ਚੱਲ ਰਿਹਾ ਹੈ ਧੰਦਾ, ਉਸ ਹਿਸਾਬ ਦੇ ਨਾਲ ਤਾਂ ਲੱਗਦਾ ਹੈ ਵੀ ਬਹੁਤਾ ਲੰਬਾ ਟਾਈਮ ਇਹ ਚੱਲੂਗਾ ਨਹੀਂ।
ਹੂੰ।
ਇਹਦਾ ਕਾਰਨ ਹੈ, ਜੇ ਗੌਰਮੈਂਟ ਪਸ਼ੂ ਪਾਲਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰ ਦੇਵੇ, ਉਹਦੇ ਨਾਲ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਵੱਧ ਜਾਊਗੀ ਤੇ ਦੁੱਧ ਦੀ ਪ੍ਰੋਡਕਸ਼ਨ ਜਦੋਂ ਡਿਮਾਂਡ ਦੇ ਨਾਲ ਮੈਚ ਕਰਨ ਲੱਗ ਜਾਊਗੀ ਵੀ ਜਿੰਨੀ ਡਿਮਾਂਡ ਹੈ ਉਸ ਹਿਸਾਬ ਦੇ ਨਾਲ ਮਾਰਕੀਟ ਵਿੱਚ ਦੁੱਧ ਸਪਲਾਈ ਹੋਣ ਲੱਗ ਜਾਊਗਾ, ਉਹਦੇ ਨਾਲ ਇਹ ਜਿਹੜੀ ਮਿਲਾਵਟ ਵਾਲੀ ਹੈ ਇਹ ਆਪਣੇ ਆਪ ਨੈਚੁਰਲੀ ਘਟ ਜਾਊਗੀ।
ਹੂੰ
ਤੇ ਗੌਰਮੈਂਟ ਨੂੰ ਇਹਦੇ ਤੇ ਸਖਤੀ ਵੀ ਬਹੁਤ ਕਰਨੀ ਪਊਗੀ। ਗੌਰਮੈਂਟ ਨੂੰ ਚਾਹੀਦਾ ਹੈ ਇਸ ਤੇ ਕੋਈ ਬਹੁਤ ਸਖਤ ਤੋਂ ਸਖਤ ਕਾਨੂੰਨ ਬਣਾਵੇ। ਪਹਿਲਾਂ ਵੀ ਕਾਨੂੰਨ ਹੁੰਦਾ ਸੀ ਮਿਲਾਵਟ ਦੇ ਉੱਤੇ, ਉਹਦੇ ਵਿੱਚ ਛੇ ਮਹੀਨੇ ਦੀ ਸਜ਼ਾ ਤੇ ਦੋ ਹਜ਼ਾਰ ਰੁਪਇਆ ਜੁਰਮਾਨਾ ਹੁੰਦਾ ਸੀ।
ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਛੇ ਦੇ ਵਿੱਚ ਨਵਾਂ ਕਾਨੂੰਨ ਆਇਆ ਜਿਹਦੇ ਵਿੱਚ ਦਸ ਲੱਖ ਰੁਪਇਆ ਜੁਰਮਾਨਾ ਤੇ ਉਮਰ ਕੈਦ ਦੀ ਸਜ਼ਾ ਗੌਰਮੈਂਟ ਨੇ ਸ਼ੁਰੂ ਕੀਤੀ, ਪਰ ਅੱਜ ਤੱਕ ਅਸੀਂ ਕੋਈ ਸੁਣੀ ਨਹੀਂ ਇਹੋ ਜਿਹੀ ਗੱਲ ਵੀ ਕਿਸੇ ਨੂੰ ਇਹ ਸਜ਼ਾ ਹੋਈ ਹੈ ਜਾਂ ਕਿਸੇ ਨੂੰ ਇਹ ਜੁਰਮਾਨਾ ਹੋਇਆ ਹੈ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਪੰਜਾਬ ਹਾਈ ਕੋਰਟ ਦੇ ਰੇਲਵੇ ਦੇ ਠੇਕੇਦਾਰ ਨੂੰ, Punjab and Haryana high court ਨੇ ਰੇਲਵੇ ਦੇ ਇੱਕ ਠੇਕੇਦਾਰ ਨੂੰ ਫੜਿਆ ਸੀ। ਉਹਦੇ ਕੋਲੋਂ ਅਡਲਟਰੇਸ਼ਨ ਸੀ, ਉਹਦੇ ਦੁੱਧ ਨੇ ਨਹੀਂ ਸੀ, ਉਹ ਸਮੋਸਿਆਂ ਦੀ ਤੇ ਸੌਸ ਦੇ ਸੀ ਜਿਹੜਾ ਆਪਾਂ ਨੂੰ ਖਾਣ ਨੂੰ ਦਿੱਤਾ ਜਾਂਦਾ ਹੈ। ਉਹਦੇ ਵਿੱਚ ਉਹਨਾਂ ਨੇ ਉਹਨੂੰ ਤੀਹ ਹਜ਼ਾਰ ਰੁਪਇਆ ਜੁਰਮਾਨਾ ਕਰਕੇ ਛੱਡਤਾ, ਬਾਕੀ ਕੋਈ ਉਹਦੇ ਤੇ ਕੋਈ ਐਕਸ਼ਨ ਨਹੀਂ ਕਰਿਆ।
ਐਕਸ਼ਨ ਨਹੀਂ ਲਿਆ, ਸਖਤ ਸਖਤ ਸਜ਼ਾ ਨਹੀਂ ਹੋਈ।
ਜ਼ਿਆਦਾ ਜੇ ਕਿਤੇ ਸਖਤ ਐਕਸ਼ਨ ਨਹੀਂ ਕਰਿਆ, ਜੇ ਜਦ ਤੱਕ ਕੋਰਟ ਸਖਤ ਐਕਸ਼ਨ ਨਹੀਂ ਕਰਦੇ ਜਦ ਤੱਕ ਮਿਲਾਵਟ ਨੂੰ ਰੋਕਣਾ ਬਹੁਤ ਮੁਸ਼ਕਲ ਹੈ।
ਹੂੰ
ਇਹਦੇ ਵਾਸਤੇ ਤਾਂ ਗੌਰਮੈਂਟ ਨੂੰ ਚਾਹੀਦਾ, ਜਿਸ ਤਰ੍ਹਾਂ ਫੋਰਨ ਦੇ ਕੰਟਰੀ ਦੇ ਵਿੱਚ ਹੈਗਾ, ਜੇ ਕੋਈ ਮਿਲਾਵਟ ਕਰਦਾ ਫੜਿਆ ਜਾਂਦਾ, ਜਿਸ ਦੇ ਕੋਲੋਂ ਮਿਲਾਵਟੀ ਚੀਜ਼ ਫੜੀ ਜਾਂਦੀ ਹੈ ਉਹਨੂੰ ਫਾਂਸੀ ਦੀ ਸਜ਼ਾ ਹੈ ਤੇ ਉਹਦੀ ਜੋ ਵੀ ਪ੍ਰਾਪਰਟੀ ਹੈ ਉਹ ਸਾਰੀ ਪ੍ਰਾਪਰਟੀ ਗੌਰਮੈਂਟ ਦੀ ਹੋ ਜਾਣੀ ਚਾਹੀਦੀ ਹੈ।
ਹੂੰ
ਜੋ ਉਹਦੇ ਮਕਾਨ ਮਕੂਨ ਹੈ ਉਹਨਾਂ ਨੂੰ ਬੁਲਡੋਜ਼ਰ ਚਲਾ ਕੇ ਤੋੜ ਦੇਣਾ ਚਾਹੀਦਾ।
ਹੂੰ।
ਇਹਦੇ ਨਾਲ ਇਸ ਮਿਲਾਵਟ ਨੂੰ ਕੁਛ ਠੱਲ ਪੈ ਸਕਦੀ ਹੈ।
ਡਾਕਟਰ ਸਾਹਿਬ, ਫਿਰ ਜਿਵੇਂ ਕਿ ਅਕਸਰ ਹੁੰਦਾ ਵੀ ਨੁਕਸਾਨ ਵੀ ਹੁੰਦੇ ਨੇ ਮਿਲਾਵਟੀ ਚੀਜ਼ਾਂ, ਜਿਵੇਂ ਕੈਮੀਕਲ ਪਾ ਕੇ ਵਿੱਚ ਦੁੱਧ ਬਣਦਾ, ਇਹਦੇ ਸਰੀਰ ਤੇ ਫਿਰ ਨੁਕਸਾਨ ਕੀ ਕੀ ਨੇ, ਬੱਚਿਆਂ ਵਾਸਤੇ ਕੀ ਨੁਕਸਾਨ ਹੈ?
ਇਹ ਸਿੰਥੈਟਿਕ ਮਿਲਕ ਹੈ ਜਿਹੜਾ ਕੈਮੀਕਲ ਪੈ ਕੇ ਜਿਹੜਾ ਮਿਲਕ ਤਿਆਰ ਹੁੰਦਾ ਹੈ। ਹੁਣ ਤੁਸੀਂ ਦੇਖੋ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ ਇਹਦੇ ਵਿੱਚ ਔਰਤਾਂ ਆਪਣੇ ਬੱਚਿਆਂ ਨੂੰ ਦੋ ਦੋ ਤਿੰਨ ਤਿੰਨ ਮਹੀਨੇ ਤੱਕ ਦੁੱਧ ਬਹੁਤ ਮੁਸ਼ਕਲ ਨਾਲ ਪਿਲਾਉਂਦੀਆਂ।
ਹੂੰ ਹੂੰ
ਪਹਿਲੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਚਾਰ ਚਾਰ ਪੰਜ ਸੱਤ ਪੰਜ ਪੰਜ ਸਾਲ ਬੱਚੇ ਮਾਂ ਦਾ ਦੁੱਧ ਚੁੰਘੀ ਜਾਂਦੇ ਸੀ, ਪੀ ਜਾਂਦੇ ਸੀ। ਇਹ ਤਿੰਨ ਚਾਰ ਮਹੀਨਿਆਂ ਦੇ ਬੱਚੇ ਦੇ ਅੰਦਰ ਜਦੋਂ ਕੋਈ ਵੀ ਕੈਮੀਕਲ ਜਾਊਗਾ ਉਹਦੀ ਜਿਹੜੀ ਗਰੋਥ ਹੈ ਉਹ ਖਤਮ ਹੋ ਜਾਊਗੀ। ਗਰੋਥ ਖਤਮ ਹੋਊਗੀ ਤੇ ਬੱਚੇ ਦਾ ਲੰਬੀ ਉਮਰ ਤੱਕ ਜਿਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਹੂੰ
ਇਹਦੇ ਸਿੰਥੈਟਿਕ ਮਿਲਕ ਜਿਹੜਾ ਚੱਲ ਰਿਹਾ ਹੈ ਮਾਰਕੀਟ ਦੇ ਵਿੱਚ, ਇਹਦਾ ਸਭ ਤੋਂ ਵੱਧ ਜਿਹੜਾ ਅਸਰ ਹੁੰਦਾ ਹੈ ਉਹ ਕਿਡਨੀ, ਗੁਰਦਿਆਂ ਤੇ ਹੁੰਦਾ। ਗੁਰਦੇ ਫੇਲ ਹੋ ਜਾਂਦੇ ਆ, ਹਾਰਟ ਤੇ ਬਹੁਤ ਇਫੈਕਟ ਹੁੰਦਾ ਹੈ, ਲੀਵਰ ਡੈਮੇਜ ਹੋ ਜਾਂਦਾ ਹੈ ਤੇ ਪੰਕਰੇਜ ਖਤਮ ਹੋ ਜਾਂਦੀਆਂ, ਇਹ ਤਿੱਲੀ ਖਤਮ ਹੋ ਜਾਂਦੀ ਹੈ। ਪੂਰੇ ਸਰੀਰ ਦੇ ਵਿੱਚ ਜਿੰਨੇ ਵੀ ਆਰਗਨਸ ਹੈ ਉਹ ਸਾਰਿਆਂ ਨੂੰ ਅਫੈਕਟ ਕਰਦੇ ਆ।
ਨੁਕਸ ਨੁਕਸ ਕਰਦੇ।
ਤੇ ਸਭ ਤੋਂ ਵੱਡੀ ਗੱਲ ਇਹ ਹੈ, ਜੇ ਆਰਗਨਸ ਪਰ ਨਾ ਕੋਈ ਚੀਜ਼, ਆਰਗਨਸ ਸਾਈਡ ਪਰ ਕੋਈ ਅਸਰ ਨਹੀਂ ਹੁੰਦਾ, ਤਾਂ ਇਹਦੇ ਨਾਲ ਕੈਂਸਰ ਹੋਣ ਦੇ ਨੜਿੰਨਵੇਂ ਪਰਸੈਂਟ ਚਾਂਸ ਜਿਹੜੇ ਉਹ ਰਹਿੰਦੇ ਆ।
ਡਾਕਟਰ ਸਾਹਿਬ, ਜਿਵੇਂ ਕਿ ਅਸੀਂ ਵੀ ਬਚਪਨ ਦੇ ਵਿੱਚ ਵੀ ਅਸੀਂ ਦੇਖਦੇ ਸੀਗੇ ਵੀ ਅੱਜ ਤਾਂ ਚਲੋ ਮੱਝਾਂ ਗਾਵਾਂ ਰੱਖਣ ਦਾ ਜਿਹੜਾ ਰੁਝਾਨ ਘਟ ਗਿਆ, ਪਰ ਇੱਕ ਇੰਜੈਕਸ਼ਨ ਵੀ ਲਾਇਆ ਜਾਂਦਾ ਦੁੱਧ ਵੱਧ ਕੱਢਣ ਵਾਸਤੇ ਜਾਂ ਸੁੰਨ ਕਰਨ ਵਾਸਤੇ ਮੱਝਾਂ ਨੂੰ ਜਿਹੜਾ ਉਹ ਟੀਕਾ ਲਾਇਆ ਜਾਂਦਾ, ਕਿ ਉਹਦੇ ਫਿਰ ਕੀ ਨੁਕਸਾਨ ਨੇ, ਡੰਗਰਾਂ ਵਾਸਤੇ ਕਿੰਨਾ ਕੁ ਨੁਕਸਾਨਦੇਹ ਉਹ?
ਆਕਸੀਪਿਟੋਸਿਨ ਦੇ ਇੰਜੈਕਸ਼ਨ ਆਉਂਦੇ ਹੁੰਦੇ ਸੀ ਮਾਰਕੀਟ ਦੇ ਵਿੱਚ, ਜਿਹੜੇ ਡੰਗਰਾਂ ਦੇ ਦੁੱਧ ਤਾਰਨ ਵਾਸਤੇ ਲਾਏ ਜਾਂਦੇ ਸੀ।
ਹੂੰ
ਅੱਜ ਕੱਲ੍ਹ ਵੀ ਆਉਂਦੇ ਆ, ਪਰ ਗੌਰਮੈਂਟ ਨੇ ਉਸ ਤੇ ਬਹੁਤ ਸਖਤੀ ਕਰੀ ਹੋਈ ਹੈ। ਸਖਤੀ ਦੇ ਕਾਰਨ ਉਹ ਘਟੇ ਹੋਏ ਆ, ਬਹੁਤ ਘੱਟ ਲੋਕ ਯੂਜ਼ ਕਰਦੇ ਆ। ਇਹਦਾ ਨਾਲ ਡੰਗਰਾਂ ਦੇ ਬਿਮਾਰੀਆਂ ਦੇ ਵਿੱਚ ਬਹੁਤ ਵਾਧਾ ਹੁੰਦਾ, ਵੀਕਨੈਸ ਹੈ ਜਿਹੜੀ ਡੰਗਰਾਂ ਨੂੰ ਆਉਂਦੀ ਹੈ ਤੇ ਡੰਗਰ ਫਰੋ ਹੋਣ ਲੱਗ ਜਾਂਦੇ ਆ।
ਵਾਧਾ। ਹੂੰ
ਮੱਝਾਂ ਗਾਇਆਂ ਇਹਦੇ ਜਿੰਨੇ ਜਿਹੜੇ ਨੂੰ ਜ਼ਿਆਦਾ ਲੰਬੇ ਟਾਈਮ ਤੱਕ ਅਸੀਂ ਇੰਜੈਕਸ਼ਨ ਇਸਤੇਮਾਲ ਕਰਦੇ ਹਾਂ, ਉਹ ਡੰਗਰ ਫਰੋ ਹੋਣ ਲੱਗ ਜਾਂਦੇ ਆ।
ਇੰਜੈਕਸ਼ਨ ਲਾਉਂਦੇ ਹਾਂ। ਹੂੰ ਹੂੰ ਡਾਕਟਰ ਸਾਹਿਬ, ਫਿਰ ਇੱਕ ਅਸੀਂ ਕੀ ਦੇਖਦੇ ਹਾਂ ਰੁਝਾਨ, ਅਸੀਂ ਮੈਂ ਅਕਸਰ ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਚਲੋ ਪਿੰਡਾਂ 'ਚ ਦੇਖਿਆ ਵੀ ਜ਼ਿਆਦਾਤਰ ਜੇ ਕੋਈ ਕਿਸੇ ਮੱਝ ਗਾਂ ਨੇ ਦੁੱਧ ਘੱਟ ਦੇਣਾ ਕਰਤਾ ਤਾਂ ਲੋਕ ਉਹਨੂੰ ਵੇਚ ਦਿੰਦੇ ਨੇ, ਵੱਢਣ ਕੱਟਣ ਵਾਲਿਆਂ ਨੂੰ ਵੇਚ ਦਿੰਦੇ ਨੇ, ਉਹ ਠੀਕ ਹੈ ਕਿਤੇ ਉਹ ਵੀ?
ਇਹ ਚੀਜ਼ ਬਹੁਤ ਗਲਤ ਹੈ। ਲੋਕਾਂ ਦਾ ਰੁਝਾਨ ਅੱਜ ਕੱਲ੍ਹ ਸਿਰਫ ਪੈਸੇ ਵੱਲ ਹੋਇਆ ਵਾ, ਪੈਸੇ ਨੂੰ ਮੁੱਖ ਰੱਖ ਕੇ ਚੱਲਦੇ ਆ।
ਪੈਸੇ ਪੈਸਾ ਹੋ ਗਿਆ, ਪੈਸੇ ਹੋ ਗਿਆ। ਹੂੰ
ਅੱਜ ਕੱਲ੍ਹ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਚਲੇ ਜਾਓ, ਤੁਹਾਨੂੰ ਹਾਰਡਲੀ ਕਿਸੇ ਕਿਸੇ ਘਰ ਦੇ ਵਿੱਚ ਕੋਈ ਮੱਝ ਜਾਂ ਗਾਂ ਨਜ਼ਰ ਆਊਗੀ। ਪਹਿਲਾਂ ਜਿਹੜਾ ਸਮਾਂ ਹੁੰਦਾ ਸੀ, ਹਰ ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੱਝਾਂ ਤੇ ਗਾਵਾਂ ਹੁੰਦ ਰਹਿੰਦੀਆਂ ਹੁੰਦੀਆਂ ਸੀ।
ਹੂੰ
ਘਰ ਦਾ ਸਾਰਿਆਂ ਦੇ ਵਿੱਚ ਦੁੱਧ ਹੁੰਦਾ ਸੀ ਤੇ ਚੰਗੀ ਸਿਹਤ ਦੇ ਮਾਲਕ ਬੱਚੇ ਹੁੰਦੇ ਸੀ। ਅੱਜ ਕੱਲ੍ਹ ਦੇ ਬੱਚੇ ਜਿਹੜੇ ਉਹ ਪ੍ਰੋਟੀਨ ਦੇ ਉੱਪਰ ਨਿਰਭਰ ਕਰਨ ਲੱਗ ਗਏ।
ਹੂੰ
ਸਾਰੇ ਮਾਰਕੀਟ ਦੇ ਵਿੱਚ ਤੇ ਪ੍ਰੋਟੀਨ ਖਰੀਦ ਕੇ ਖਾਂਦੇ ਆ, ਉਹ ਕੁਝ ਟਾਈਮ ਤੱਕ ਉਹ ਵਧੀਆ ਸਿਹਤ ਬਣਾ ਦਿੰਦੇ ਆ, ਪਰ ਉਸ ਤੋਂ ਬਾਅਦ ਉਹਨਾਂ ਦਾ ਹਾਰਟ ਤੇ ਬਹੁਤ ਜ਼ਿਆਦਾ ਅਸਰ ਹੁੰਦਾ।
ਪੰਜਾਬ ਦੇ ਵਿੱਚ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਨਾ ਹੁਣ ਬਹੁਤ ਰੁਝਾਨ ਘਟ ਗਿਆ ਵੀ ਲੋਕ ਨਾ ਮੱਝਾਂ ਗਾਵਾਂ ਰੱਖਣ ਤੋਂ ਹਟ ਗਏ, ਕੀ ਕਾਰਨ ਕੀ?
ਪੰਜਾਬ ਦੇ ਵਿੱਚ ਮੱਝਾਂ ਗਾਵਾਂ ਰੱਖਣ ਤੋਂ ਹਟਣ ਦਾ ਕਾਰਨ ਹੈਗਾ ਪਸ਼ੂ ਪਾਲਕਾਂ ਨੂੰ ਜਿਹੜੀ ਇਨਕਮ ਹੈ, ਪ੍ਰੋਫਿਟ ਹੈ, ਉਹ ਬਹੁਤ ਘੱਟ ਹੋ ਰਿਹਾ।
ਜਦੋਂ ਆਪਾਂ ਇੱਕ ਮੱਝ ਲਿਆਉਂਦੇ ਹਾਂ, ਘੱਟ ਤੇ ਘੱਟ ਉਹਦੀ ਇੱਕ ਮੱਝ ਦੀ ਕੀਮਤ ਲੱਖ ਰੁਪਏ ਤੋਂ ਘੱਟ ਕੋਈ ਨਹੀਂ ਆਉਂਦੀ ਤੇ ਗਾਂ ਚਾਲੀ, ਪੰਤਾਲੀ, ਪੰਜਾਹ ਹਜ਼ਾਰ ਤੋਂ ਘੱਟ ਕੋਈ ਚੰਗੀ ਗਾਂ ਨਹੀਂ ਮਿਲਦੀ।
ਹੂੰ ਹੂੰ
ਜਦੋਂ ਅਸੀਂ ਮਾਰਕੀਟ ਦੇ ਵਿੱਚ ਖਰੀਦ ਕੇ ਲੈ ਆਏ ਤੇ ਘਰ ਆ ਕੇ ਅੱਗੇ ਦੁੱਧ ਸੇਲ ਕਰਨਾ, ਦੁੱਧ ਦੀ ਜਿਹੜੀ ਪ੍ਰਾਈਸ ਹੈ, ਕੀਮਤ ਹੈ, ਉਹ ਮਿਲਕ ਪਲਾਂਟ ਮੋਹਾਲੀ ਮੇਰਾ ਖਿਆਲ ਛਿਆਹਠ ਜਾਂ ਸਤਾਹਠ ਰੁਪਏ ਪਰ ਲੀਟਰ ਦੇ ਹਿਸਾਬ ਦੇ ਨਾਲ ਖਰੀਦਦਾ ਹੈ। ਫੈਂਟ ਦੇ ਹਿਸਾਬ ਦੇ ਨਾਲ ਦਸ ਫੈਂਟ ਅੱਠ ਪੁਆਇੰਟ ਅੱਠ ਐਸ ਐਨ ਐਫ ਆਉਂਦੀ ਹੈ, ਤਾਂ ਉਹਦਾ ਸਤਾਹਠ ਅਠਾਹਠ ਰੁਪਏ ਲੀਟਰ ਦੁੱਧ ਰੇਟ ਮਿਲਦਾ।
ਰੇਟ ਮਿਲਦਾ। ਹੂੰ
ਮਾਰਕੀਟ ਦੇ ਵਿੱਚ ਜੇ ਆਪਾਂ ਦੇਖੀਏ, ਦੋਧੀਆਂ ਦੇ ਜਿਹੜੇ ਦੋਧੀ ਦੁੱਧ ਵੇਚਦੇ ਆ, ਉਹ ਮਾਰਕੀਟ ਪਸ਼ੂ ਉਤਪਾਦਕ ਨੂੰ ਤਾਂ ਪੰਜਾਹ ਪਚਵੰਜਾ ਰੁਪਏ ਕਿਲੋ ਦਾ ਪਰ ਲੀਟਰ ਦਾ ਰੇਟ ਦਿੰਦੇ ਆ, ਜਦ ਕਿ ਪਸ਼ੂਆਂ ਦੀ ਜਿਹੜੀ ਫੀਡ ਹੈ, ਖਲ ਫੀਡ ਜੋ ਵੀ ਅਸੀਂ ਪਾਉਂਦੇ ਆ, ਉਹ ਬਹੁਤ ਹਾਈ ਰੇਟ ਤੇ ਹੋ ਚੁੱਕੇ ਆ। ਇੱਕ ਖਲ ਦੀ ਬੋਰੀ ਜੇ ਅਸੀਂ ਅੱਜ ਮਾਰਕੀਟ ਵਿੱਚ ਤੇ ਲੈਣ ਜਾਂਦੇ ਆ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਰੁਪਏ ਤੇ ਘੱਟ ਨਹੀਂ ਆਉਂਦੇ ਉਹ।
ਹੂੰ
ਤੇ ਪਸ਼ੂ ਦੁੱਧ ਨੇ ਦੁੱਧ ਦੇਣਾ ਹੁੰਦਾ ਅੱਠ, ਸੱਤ, ਅੱਠ ਕਿਲੋ ਮੈਕਸਿਮਮ ਇੱਕ ਸਾਲ ਦੇ ਵਿੱਚ। ਜੇ ਕੋਈ ਬਹੁਤ ਵਧੀਆ ਤੁਹਾਡੇ ਕੋਲ ਨਸਲ ਦਾ ਕੋਈ ਮੱਝ ਆ, ਮੱਝ ਹੈਗੇ, ਉਹ ਚਾਰ ਕੁਇੰਟਲ ਦੁੱਧ ਪੂਰੇ ਸੂਏ ਦੇ ਵਿੱਚ ਦਿੰਦੇ ਆ।
ਹੂੰ
ਤੇ ਖਲ ਫੀਡ ਜੇ ਅਸੀਂ ਉਹਨੂੰ ਚੰਗੀ ਨਹੀਂ ਪਾਉਂਗੇ, ਫਿਰ ਉਹਦੇ ਦੁੱਧ ਦੇ ਜਿਹੜੀ ਦੇਣ ਦੀ ਕਪੈਸਿਟੀ ਆ ਉਹ ਘੱਟ ਜਾਣੀ। ਪ੍ਰੋਫਿਟ ਦੁੱਧ ਵੇਚਣ ਦੇ ਵਿੱਚ ਬਹੁਤ ਘੱਟ ਹੈ ਤੇ ਖਰਚਾ ਬਹੁਤ ਜ਼ਿਆਦਾ ਆ ਜਾਂਦਾ। ਇਸ ਵਾਸਤੇ ਲੋਕਾਂ ਨੇ ਜਿਹੜਾ ਪਸ਼ੂ ਰੱਖਣੇ ਘਟਾ ਦਿੱਤੇ।
ਡਾਕਟਰ ਸਾਹਿਬ, ਜਿਵੇਂ ਕਿ ਖਲ ਫੀਡ ਦੀ ਗੱਲ ਹੋਈ ਹੈ, ਫਿਰ ਇਹਦੇ ਵਿੱਚ ਵੀ ਮਿਲਾਵਟ ਦੇ ਚਾਂਸ ਨੇ?
ਖਲ ਦੇ ਬੜੇਵਿਆਂ ਦੀ ਖਲ ਆਉਂਦੀ ਹੈ, ਉਹਦੇ ਵਿੱਚ ਪੂਰੀ ਤਰੀਕੇ ਦੇ ਨਾਲ ਜਿੰਨਾ ਬੜੇਵਿਆਂ ਦਾ ਤੇਲ ਹੁੰਦਾ, ਕੋਹਲੂ ਵਾਲੇ ਉਹਨੂੰ ਬਹੁਤ ਚੰਗੀ ਤਰ੍ਹਾਂ ਪੀੜ ਕੇ ਸਾਰਾ ਤੇਲ ਕੱਢ ਲੈਂਦੇ ਆ।
ਹੂੰ
ਉਹਦੇ ਨਾਲ ਉਹ ਖਲ ਦੇ ਵਿੱਚ ਜਿਹੜੀ ਤਾਕਤ ਹੈ ਉਹ ਘਟ ਜਾਂਦੀ ਹੈ, ਹਾਂਜੀ, ਉਹਦੇ ਘਟਣ ਦੇ ਨਾਲ ਉਹ ਮਿਲਾਵਟ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਉਹਦੀ ਤਾਕਤ ਦੇਣ ਦੀ ਜਿਹੜੀ ਪਾਵਰ ਹੈ ਉਹ ਘੱਟ ਡਾਊਨ ਹੋ ਜਾਂਦੀ ਹੈ।
ਬਚਦੀ ਕੁਝ ਨਹੀਂ ਉਹਦੇ ਚ। ਹੂੰ
ਇਸ ਵਾਸਤੇ ਨਾਲ ਜਦੋਂ ਆਪਾਂ ਖਲ ਪਾਉਂਦੇ ਆ, ਉਹਦੇ ਨਾਲ ਜੇ ਤਿਲਾਂ ਦਾ ਤੇਲ ਜਾਂ ਬੜੇਵਿਆਂ ਦਾ ਤੇਲ ਜਾਂ ਦੇਸੀ ਘੀ ਗਾਇਆਂ ਮੱਝਾਂ ਨੂੰ ਦਿੱਤਾ ਜਾਵੇ, ਫਿਰ ਉਹ ਦੁੱਧ ਚੰਗੀ ਮਾਤਰਾ ਵਿੱਚ ਦੇ ਸਕਦੇ ਆ, ਨਹੀਂ ਤਾਂ।
ਡਾਕਟਰ ਸਾਹਿਬ, ਜਿਵੇਂ ਕਿ ਆਮ ਆਪਾਂ ਇੱਕ ਗੱਲ ਕਰੀਏ ਵੀ ਅੱਜ ਦੇ ਦੌਰ ਦੌਰ ਹੋ ਗਿਆ, ਜਿਵੇਂ ਅਸੀਂ ਫੋਰਨ ਕੰਟਰੀਆਂ ਦੇ ਅਸੀਂ ਰੀਸਾਂ ਕਰਦੇ ਹਾਂ, ਅੱਜ ਵੀ ਸਾਡਾ ਵਰਤਾਰਾ ਬਹੁਤ ਹੋ ਗਿਆ ਵੀ ਅਸੀਂ ਪੈਕਟ ਵਾਲੀਆਂ ਚੀਜ਼ਾਂ ਅਸੀਂ ਬਹੁਤ ਪਸੰਦ ਕਰਦੇ ਹਾਂ। ਅਕਸਰ ਜਿਹੜਾ ਖਾਣ ਪੀਣ ਦਾ ਸਮਾਨ ਅਸੀਂ ਪੈਕਟਾਂ ਵਾਲਾ ਪਸੰਦ ਕਰਦੇ ਹਾਂ। ਫਿਰ ਜਿਹੜਾ ਦੁੱਧ ਪੈਕਟਾਂ ਦੇ ਵਿੱਚ ਆਉਂਦਾ, ਉਹ ਕਿੰਨਾ ਕੁ ਵਧੀਆ ਸਰੀਰ ਵਾਸਤੇ?
ਜਿਹੜਾ ਦੁੱਧ ਪੈਕਟਾਂ ਦੇ ਵਿੱਚ ਆਉਂਦਾ ਮਾਰਕੀਟ ਦੇ ਵਿੱਚ ਚੱਲ ਮੇਨ ਜਿਹੜੇ ਚੱਲ ਰਿਹਾ ਮਿਲਕ ਫੈਡ ਪੰਜਾਬ ਤੇ ਅਮਲ, ਨੈਸਲੇ, ਇਹ ਤਿੰਨ ਚਾਰ ਦੋ ਤਿੰਨ ਕੰਪਨੀਆਂ ਹੋਰ ਵੀ ਹੈ ਜਿਨ੍ਹਾਂ ਦਾ ਦੁੱਧ ਮਾਰਕੀਟ ਦੇ ਵਿੱਚ ਚੱਲਦਾ। ਇਹ ਲੋ ਫੈਟ ਦਾ ਦੁੱਧ ਮਾਰਕੀਟ ਦੇ ਵਿੱਚ ਆ ਰਿਹਾ ਹੈ। ਹਾਈ ਫੈਟ ਦਾ ਜੇ ਤੁਸੀਂ ਲੈਣਾ, ਉਹ ਤਕਰੀਬਨ ਅੱਸੀ ਪਚਾਸੀ ਰੁਪਏ ਲੀਟਰ ਦੇ ਹਿਸਾਬ ਦੇ ਨਾਲ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੂਗਾ। ਚਾਰ ਪੁਆਇੰਟ ਚਾਰ ਫੈਟ ਦਾ ਤਕਰੀਬਨ ਦੁੱਧ ਹੈਗਾ ਜਿਹੜਾ ਤੁਹਾਨੂੰ ਦਸ ਰੁਪਏ ਦਾ ਪੈਕਟ ਮਿਲਦਾ ਦੋ ਸੌ ਗ੍ਰਾਮ ਦਾ।
ਹੂੰ
ਤੇ ਇਹ ਇਹਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ ਹੈ, ਇਹਨਾਂ ਦੇ ਦੁੱਧ ਦੇ ਵਿੱਚ ਮਿਲਾਵਟ ਬਹੁਤ ਘੱਟ ਹੁੰਦੀ ਹੈ।
ਹੂੰ
ਇੱਕ ਇਹਨਾਂ ਨੇ ਹਰ ਇੱਕ ਮਿਲਕ, ਚਾਹੇ ਮਿਲਕ ਫੈਡ ਪੰਜਾਬ ਹੈ, ਚਾਹੇ ਅਮਲ ਵਾਲੇ ਹੈ, ਚਾਹੇ ਨੈਸਲੇ ਵਾਲੇ ਹੈ, ਇਹਨਾਂ ਨੇ ਬਹੁਤ ਚੰਗੀ ਚੰਗੀਆਂ ਮਸ਼ੀਨਾਂ ਰੱਖੀਆਂ ਹੋਈਆਂ ਟੈਸਟਿੰਗ ਵਾਸਤੇ।
ਹੂੰ
ਉਹਦੇ ਨਾਲ ਟੈਸਟ ਕਰਕੇ ਅੱਗੇ ਫੈਕਟਰੀ ਦੇ ਵਿੱਚ ਜਿਹੜਾ ਦੁੱਧ ਹੈ ਉਹ ਅੰਦਰ ਜਾਣ ਦਿੰਦੇ।
ਡਾਕਟਰ ਸਾਹਿਬ, ਜਿਵੇਂ ਐਡੇ ਵੱਡੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮਿਲਾਵਟ ਹੋ ਰਹੀ ਹੈ, ਕੁਇੰਟਲਾਂ ਟਨਾਂ ਦੇ ਹਿਸਾਬ ਨਾਲ ਦੁੱਧ ਦੇ ਵਿੱਚ ਮਿਲਾਵਟ ਹੋ ਰਹੀ ਹੈ, ਸਾਡੇ ਉੱਪਰ ਇੱਕ ਸਰਕਾਰ ਦਾ ਪ੍ਰਸ਼ਾਸਨ, ਅਫਸਰਸ਼ਾਹੀ ਵੀ ਹੁੰਦੀ ਹੈ, ਪਰ ਇਹ ਕੀ ਹੈ ਵੀ ਕੋਈ ਚੈੱਕ ਨਹੀਂ ਕਰਦੇ ਫਿਰ ਮਿਲਾਵਟੀ ਦੁੱਧ ਨੂੰ?
ਅਫਸਰ ਸ਼ਾਹੀ ਦੇ ਵਿੱਚ ਸਭ ਤੋਂ ਜਿਹੜਾ ਮੇਨ ਇਹਨੂੰ ਚੈਕਿੰਗ ਵਾਸਤੇ ਆ ਜਾਂਦੇ ਆ, ਉਹ ਡਰੱਗ ਇੰਸਪੈਕਟਰ ਆਉਂਦਾ।
ਹੂੰ
ਸੀਐਮਓ ਵੀ ਚੈੱਕ ਕਰਦੇ ਆ, ਫੂਡ ਸਪਲਾਈ ਦੇ ਇੰਸਪੈਕਟਰ ਵੀ ਚੈੱਕ ਕਰ ਸਕਦੇ ਆ, ਪਨਸਪ ਦੇ ਇੰਸਪੈਕਟਰ ਵੀ ਚੈੱਕ ਕਰ ਸਕਦੇ ਆ, ਐਸਡੀਐਮ ਸਾਹਿਬ ਵੀ ਚੈੱਕ ਕਰ ਸਕਦੇ ਆ, ਐਗਜ਼ੀਕਿਊਟਿਵ ਮੈਜਿਸਟ੍ਰੇਟ ਹੁੰਦੇ ਆ, ਤਹਿਸੀਲਦਾਰ ਸਰ ਉਹ ਵੀ ਚੈੱਕ ਕਰ ਸਕਦੇ ਆ। ਪਰ ਪਤਾ ਨਹੀਂ ਮਾਰਕੀਟ ਦੇ ਵਿੱਚ ਇੰਨੀ ਮਿਲਾਵਟ ਹੋਣ ਦੇ ਬਾਵਜੂਦ ਇਹ ਅਫਸਰ ਕਿਉਂ ਸੈਂਪਲ ਭਰਨ ਤੋਂ ਗੁਰੇਜ਼ ਕਰਦੇ ਆ, ਪਤਾ ਨਹੀਂ ਕਿਉਂ ਦੁਕਾਨਾਂ ਦੇ ਸੈਂਪਲ ਨਹੀਂ ਭਰਦੇ।
ਹੂੰ ਅਣਦੇਖਾ ਕਰ ਅਣਦੇਖਾ। ਹੂੰ
ਜਦ ਕਿ ਇਹਨਾਂ ਨੂੰ ਚਾਹੀਦਾ ਹੈ ਵੀ ਹਰ ਇੱਕ ਅਫਸਰ ਨੂੰ ਇਹ ਗੱਲ ਦਾ ਪਤਾ ਹੈ ਵੀ ਦੁੱਧ ਦੀ ਪ੍ਰੋਡਕਸ਼ਨ ਹੈ ਜਿਹੜੀ ਬਹੁਤ ਘੱਟ ਹੈ ਤੇ ਕੰਜੰਪਸ਼ਨ ਹੈ ਜਿਹੜੀ ਬਹੁਤ ਜ਼ਿਆਦਾ ਹੈ, ਪਰ ਫੇਰ ਵੀ ਉਹ ਕਿਸੇ ਵੀ ਦੁਕਾਨ ਦੇ ਉੱਪਰ ਜਾ ਕੇ ਕੋਈ ਸੈਂਪਲ ਨਹੀਂ ਭਰਦੇ।
ਹੂੰ
ਪਿਛਲੇ ਤਿੰਨ ਸਾਲਾਂ ਨੇ।
ਡਾਕਟਰ ਸਾਹਿਬ, ਜਿਵੇਂ ਕਿ ਚਲੋ ਗੱਲ ਹੋ ਰਹੀ ਹੈ ਵੀ ਮਿਲਾਵਟ ਦੀ, ਫਿਰ ਆਪਾਂ ਨੂੰ ਕਿਵੇਂ, ਜਿਵੇਂ ਆਪਾਂ ਵਰਤਦੇ ਹਾਂ ਘਰੇ, ਬੱਚਿਆਂ ਨੂੰ ਦਿੰਦੇ ਹਾਂ, ਚਾਹ 'ਚ ਪਾਉਂਦੇ ਹਾਂ ਜਾਂ ਅਸੀਂ ਯੂਜ਼ ਕਰਦੇ ਹਾਂ ਦੁੱਧ, ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਮਿਲਾਵਟ ਹੈ ਇਹਦੇ ਵਿੱਚ, ਆਪਾਂ ਨੂੰ ਆਪਣਾ ਬਚਾਅ ਕਿਵੇਂ ਹੋਊਗਾ?
ਇਹ ਜਿਹੜਾ ਸਿੰਥੈਟਿਕ ਮਿਲਕ ਹੈ, ਜੇ ਉਹਦੇ ਵਿੱਚ ਆਪਾਂ ਆਇਓਡੀਨ ਪਾ ਦਿੰਦੇ ਆ, ਆਇਓਡੀਨ ਦੀਆਂ ਦੋ ਬੂੰਦਾਂ ਪਾ ਦਿਓ ਦੁੱਧ ਦੇ ਵਿੱਚ, ਜੇ ਸਿੰਥੈਟਿਕ ਦੁੱਧ ਹੋਊਗਾ ਉਹਦਾ ਕਲਰ ਹੈ ਜਿਹੜਾ ਉਹ ਨੀਲਾ ਹੋ ਜਾਊਗਾ।
ਹੂੰ ਹੂੰ
ਜਾਂ ਕਿਸੇ ਵੀ ਜਗ੍ਹਾ ਦੇਖੋ ਤੁਸੀਂ, ਉਹਦਾ ਕਲਰ ਹੈ ਜਿਹੜਾ ਉਹ ਨੀਲਾ।
ਕਿੰਨੀ ਮਾਤਰਾ, ਕਿੰਨਾ ਦੁੱਧ ਹੋਣਾ ਚਾਹੀਦਾ, ਕਿੰਨੇ ਚ ਪਾਉਣੀ ਦੋ ਬੂੰਦਾਂ?
ਤਕਰੀਬਨ ਦਸ ਪੰਦਰਾਂ ਗ੍ਰਾਮ ਵੀਹ ਗ੍ਰਾਮ ਦੁੱਧ ਲੈ ਲਓ, ਉਹਦੇ ਵਿੱਚ ਦੋ ਬੂੰਦਾਂ ਆਇਓਡੀਨ ਦੀਆਂ ਅੱਧਾ ਗਲਾਸ ਲੈ ਲਓ, ਉਹਦੇ ਵਿੱਚ ਦੋ ਬੂੰਦਾਂ ਆਇਓਡੀਨ ਦੀਆਂ ਪਾ ਦਿਓ ਤੇ ਉਹ ਨੀਲਾ ਹੋ ਜਾਊਗਾ।
ਅੱਧਾ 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 ਗਲਾਸ ਤਕਰੀਬਨ, ਅੱਧਾ ਅੱਧਾ ਗਲਾਸ ਦਾ।
ਜਿਹੜਾ ਤੁਸੀਂ ਕੋਈ ਦੁੱਧ ਜੇ ਪਾਣੀ ਦਾ ਦੇਖਣਾ ਹੈ ਦੁੱਧ ਨੂੰ ਵੀ ਦੁੱਧ ਦੇ ਵਿੱਚ ਪਾਣੀ ਹੈ, ਤੁਸੀਂ ਦੁੱਧ ਦੇ ਵਿੱਚ ਉਂਗਲੀ ਡਬੋ ਕੇ ਉਹਨੂੰ ਇਸ ਤਰ੍ਹਾਂ ਉੱਪਰ ਖੜੇ ਕਰੋ, ਜੇ ਅਸਲੀ ਦੁੱਧ ਹੋਊਗਾ ਉਹ ਉੱਪਰ ਰੁਕ ਰੁਕ ਕੇ ਹੇਠਾਂ ਨੂੰ ਆਊਗਾ, ਸਪੀਡ ਲਈ ਨਹੀਂ ਆਊਗਾ।
ਪਾਣੀ ਦੀ ਮਿਲਾਵਟ
ਜਿਹੜੇ ਦੁੱਧ ਵਿੱਚ ਪਾਣੀ ਹੋਊਗਾ ਉਹ ਇੱਕਦਮ ਥੱਲੇ ਆ ਜਾਊਗਾ, ਹਾਂ, ਇਸ ਤਰੀਕੇ ਹੈਗੇ, ਹੋਰ ਵੀ ਤਰੀਕੇ ਹੈਗੇ ਜਿਨ੍ਹਾਂ ਦੇ ਨਾਲ ਆਪਾਂ ਇਸ ਚੀਜ਼ ਨੂੰ ਚੈੱਕ ਕਰ ਸਕਦੇ ਹਾਂ।
ਉਹ ਰੁਕੂਗਾ ਨਹੀਂ। ਹੂੰ ਕਿਉਂਕਿ ਜੋ ਕੁਝ ਲੋਕ ਖਾਂਦੇ ਨੇ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਅਸੀਂ ਕੀ ਵਰਤ ਰਹੇ ਹਾਂ ਨਾ। ਤੇ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਸਾਰੀ ਐਡੀ ਜਾਣਕਾਰੀ ਲੰਮੀ ਚੌੜੀ, ਫਿਰ ਹੁਣ ਅਫਸਰਾਂ ਨੂੰ, ਲੋਕਾਂ ਨੂੰ ਕੀ ਚਾਹੀਦਾ, ਸਰਕਾਰ ਨੂੰ ਕੀ ਕਰਨਾ ਚਾਹੀਦਾ?
ਇਹਦੇ ਪ੍ਰੋਡਕਸ਼ਨ ਨੂੰ ਵਧਾਉਣ ਦੇ ਵਾਸਤੇ ਜਾਂ ਪਸ਼ੂ ਪਾਲਕਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਹੈ ਉਹਨੂੰ ਰੋਕਣ ਵਾਸਤੇ ਗੌਰਮੈਂਟ ਨੂੰ ਚਾਹੀਦਾ ਜਿਹੜੇ ਪਸ਼ੂ ਪਾਲਕ ਹੈਗੇ ਇਹਨਾਂ ਨੂੰ ਲੋਨ ਵਿਦਆਊਟ ਇੰਟਰਸਟ ਦਿੱਤਾ ਜਾਵੇ।
ਹੂੰ
ਗੌਰਮੈਂਟ ਸਬਸਿਡੀ ਦਿੰਦੀ ਹੈ, ਸੈਂਟਰ ਗੌਰਮੈਂਟ ਤਕਰੀਬਨ ਪੰਦਰਾਂ ਪਰਸੈਂਟ ਤੇ ਲੈ ਕੇ ਪੱਚੀ ਪਰਸੈਂਟ ਤੱਕ ਡੈਰੀ ਦੇ, ਜਿਹੜੇ ਵੀ ਆਪਾਂ ਕਿਸੇ ਨੇ ਵੀ ਕੋਈ ਡੈਰੀ ਦਾ ਧੰਦਾ ਸ਼ੁਰੂ ਕਰਨਾ ਉਹਨੂੰ ਸਬਸਿਡੀ ਦਿੱਤੀ ਜਾਂਦੀ ਹੈ ਗੌਰਮੈਂਟ ਵੱਲੋਂ। ਟ੍ਰੇਨਿੰਗ ਸੈਂਟਰ ਹੈਗੇ ਪੰਜਾਬ ਦੇ ਵਿੱਚ ਵੀ ਚਾਰ ਪੰਜ ਜਗ੍ਹਾ ਖੋਲ੍ਹੇ ਵੇ, ਉੱਥੋਂ ਟ੍ਰੇਨਿੰਗ ਲੈਣ ਤੋਂ ਬਾਅਦ ਗੌਰਮੈਂਟ ਲੋਨ ਤੁਹਾਨੂੰ ਦਵਾਉਂਦੀ ਹੈ ਡੈਰੀ ਡਿਵੈਲਪਮੈਂਟ ਕਾਰਪੋਰੇਸ਼ਨ ਪੰਜਾਬ ਦੇ ਵਿੱਚ। ਪਰ ਜਿਹੜੀ ਸਬਸਿਡੀ ਹੈ, ਜਦੋਂ ਸਬਸਿਡੀ ਆਉਂਦੀ ਹੈ ਉਹ ਰਸਤਿਆਂ ਦੇ ਵਿੱਚ ਰੁਕ ਜਾਂਦੀ ਹੈ।
ਹੂੰ
ਸਾਰੇ ਜਗ੍ਹਾ ਪੂਰੀ ਪ੍ਰੋਪਰ ਉਸ ਸਬਸਿਡੀ ਪਸ਼ੂ ਪਾਲਕ ਤੱਕ ਪਹੁੰਚਦੇ ਨੇ।
ਵੱਡੇ ਵੱਡੇ ਸੱਪ ਬੈਠੇ ਰਸਤੇ 'ਚ।
ਹਾਂ, ਗੌਰਮੈਂਟ ਨੂੰ ਚਾਹੀਦਾ ਹੈ ਵੀ ਲੋਨ ਫ੍ਰੀ ਆਫ ਇੰਟਰਸਟ ਦਵੇ ਤੇ ਸਬਸਿਡੀ ਹੈ ਜਿਹੜੀ ਉਹ ਲੋਨ ਦੇ ਵਿੱਚ, ਜਿਹੜਾ ਵੀ ਬੈਂਕਾਂ ਦਾ ਲੋਨ ਹੈ, ਬੈਂਕ ਲੋਨ ਕੋਈ ਫ੍ਰੀ ਦਿੰਦਾ ਨਹੀਂ, ਉਹ ਸਬਸਿਡੀ ਬੈਂਕਾਂ ਵਾਲਿਆਂ ਨੂੰ ਲੋਨ ਦੇ ਇੰਟਰਸਟ ਦੇ ਰੂਪ ਦੇ ਵਿੱਚ ਦੇ ਦਿੱਤੀ ਜਾਵੇ।
ਹੂੰ
ਤੇ ਘੱਟ ਤੋਂ ਘੱਟ ਇਹਦਾ ਜਿਹੜਾ ਲੋਨ ਜਿੰਨਾ ਵੀ ਲਓਗੇ ਉਹਦੇ ਦਸ ਸਾਲ ਦਾ ਟਾਈਮ ਹੋਵੇ ਵੀ ਜਿਹੜੇ ਪਸ਼ੂ ਪਾਲਕ ਹੈ ਦਸ ਸਾਲ ਦੇ ਵਿੱਚ ਇਹ ਲੋਨ ਨੂੰ ਪੂਰਾ ਕਰਨ। ਤੇ ਜਿੰਨੀਆਂ ਵੀ ਉਹਦੀਆਂ ਫਾਰਮੈਲਿਟੀਆਂ ਉਹ ਬਹੁਤ ਗੁੰਝਲਦਾਰ ਹੈ, ਉਹਨਾਂ ਨੂੰ ਬਹੁਤ ਹੀ ਸੌਖੇ ਤਰੀ ਸੌਖਾ ਕਰਿਆ ਜਾਵੇ।
ਹੂੰ
ਵੀ ਜਦੋਂ ਸਰਟੀਫਿਕੇਟ ਲੈ ਕੇ ਚਲੇ ਗਿਆ ਕੋਈ ਡੈਰੀ ਡਿਵੈਲਪਮੈਂਟ ਕਾਰਪੋਰੇਸ਼ਨ ਨੂੰ, ਉਹਨੇ ਐਪਲੀਕੇਸ਼ਨ ਦੇ ਦਿੱਤੀ, ਉਹਨਾਂ ਕੋਲ ਸਾਰਾ ਕੁਝ ਹੁੰਦਾ ਹੈ ਵੀ ਇਹਨੇ ਕੋਰਸ ਕਰ ਲਿਆ, ਤਾਂ ਇਹ ਡੈਰੀ ਡਿਵੈਲਪਮੈਂਟ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣ ਜਾਣੀ ਚਾਹੀਦੀ ਹੈ ਵੀ ਇਹ ਬੰਦੇ ਨੂੰ ਲੋਨ ਦਵਾ ਕੇ ਬੈਂਕ ਤੋਂ ਤੇ ਇਹਦਾ ਜਿਹੜਾ ਧੰਦਾ ਹੈ ਉਹ ਅਸੀਂ ਸੈੱਟ ਕਰਵਾਈਏ। ਇਹਦੇ ਨਾਲ ਨਾਲ ਜਿਹੜੀਆਂ ਫੀਡ ਜਾਂ ਖਲ ਆਉਂਦੀ ਹੈ, ਇਹਦੇ ਵੀ ਰੇਟ ਹੈ ਜਿਹੜੇ ਗੌਰਮੈਂਟ ਨੂੰ ਇਹ ਸਥਿਰ ਰੱਖਣੇ ਚਾਹੀਦੇ ਆ, ਵੀ ਬਹੁਤੇ ਹਾਈ ਨਹੀਂ ਹੋਣ ਦੇਣੇ ਚਾਹੀਦੇ।
ਹੂੰ
ਤੇ ਇੱਕ ਇਹਦੇ ਵਾਸਤੇ ਗੌਰਮੈਂਟ ਨੂੰ ਚਾਹੀਦਾ ਹੈ ਵੀ ਪਸ਼ੂਆਂ ਦੀ ਇੰਸ਼ੋਰੈਂਸ ਕਰੀ ਜਾਂਦੀ ਹੈ ਗੌਰਮੈਂਟ ਵੱਲੋਂ।
ਹੂੰ
ਅੱਜ ਕੱਲ੍ਹ ਲੱਖ ਰੁਪਏ ਤੇ ਮੱਝ ਘੱਟ ਕੋਈ ਨਹੀਂ ਆਉਂਦੀ ਤੇ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਗਾਂ ਕੋਈ ਨਹੀਂ ਆਉਂਦੀ।
ਬਿਲਕੁਲ। ਹੂੰ
ਸਾਡੇ ਮਿਲਕ ਪਲਾਂਟ ਮੋਹਾਲੀ ਜਾਂ ਮਿਲਕ ਫੈਡ ਵਾਲੇ ਜੇ ਕਿਸੇ ਦੀ ਗਾਂ ਦੀ ਡੈਥ ਹੋ ਜਾਂਦੀ ਹੈ, ਉਹਨੂੰ ਵੀਹ ਹਜ਼ਾਰ ਰੁਪਇਆ ਦਿੰਦੇ ਹੈ।
ਮੁਆਵਜ਼ਾ।
ਹਾਂ, ਤੇ ਜੇ ਕਿਸੇ ਦੀ ਮੱਝ ਮਰ ਜਾਂਦੀ ਹੈ, ਉਹਨੂੰ ਚਾਲੀ ਹਜ਼ਾਰ ਰੁਪਇਆ ਦਿੰਦੇ ਹੈ। ਇੱਕ ਮੱਝ ਮਰਨ ਦੇ ਨਾਲ ਇੱਕ ਪਸ਼ੂ ਪਾਲਕ ਨੂੰ ਸੱਠ ਹਜ਼ਾਰ ਦਾ ਨੁਕਸਾਨ ਹੋ ਜਾਂਦਾ।
ਹੂੰ
ਉਹ ਨੁਕਸਾਨ ਤਾਂ ਕਈ ਸਾਲਾਂ 'ਚ ਨਹੀਂ ਪੂਰਾ ਹੁੰਦਾ। ਗੌਰਮੈਂਟ ਨੂੰ ਚਾਹੀਦਾ ਹੈ ਵੀ ਜਿਹੜੀ ਇਹਦੀ ਇੰਸ਼ੋਰੈਂਸ ਹੈ ਉਹ ਪੂਰੀ, ਜਿੰਨੇ ਦੀ ਵੀ ਮੱਝ ਖਰੀਦੀ ਗਈ ਹੈ ਉਨੇ ਦੀ ਇੰਸ਼ੋਰੈਂਸ ਹੋਵੇ।
ਬਿਲਕੁਲ।
ਤੇ ਇੰਸ਼ੋਰੈਂਸ ਜਦੋਂ ਹੋ ਗਈ ਜਾਂ ਹੋਣ ਤੋਂ ਬਾਅਦ ਜਦੋਂ ਕਿਸੇ ਪਸ਼ੂ ਦੀ ਡੈਥ ਹੋ ਜਾਂਦੀ ਹੈ, ਮਰ ਜਾਂਦਾ ਹੈ ਪਸ਼ੂ, ਤਾਂ ਕੋਈ ਕੰਪਲੀਕੇਸ਼ਨ ਨਾ ਹੋਵੇ। ਜਦੋਂ ਡਾਕਟਰ ਨੇ ਸਰਟੀਫਿਕੇਟ ਦੇ ਦਿੱਤਾ, ਉਹ ਤੋਂ ਬਾਅਦ ਤੁਰੰਤ ਉਹਦੇ ਪੈਸੇ ਖਾਤੇ ਦੇ ਵਿੱਚ ਆ ਜਾਣੇ ਚਾਹੀਦੇ ਹੈ।
ਹੂੰ
ਇਹਦੇ ਨਾਲ ਪਸ਼ੂਆਂ ਦਾ ਪਸ਼ੂ ਪਾਲਕਾਂ ਦਾ ਉਤਸ਼ਾਹ ਵਧੂਗਾ। ਤੇ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ ਜਿਹੜੀ ਉਹ ਰੇਟ ਹੈ, ਜਿਹੜਾ ਰੇਟ ਨੂੰ ਲੈਵਲ ਦੇ ਵਿੱਚ ਇਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਗੌਰਮੈਂਟ ਨੂੰ ਵੀ ਨਾ ਹੀ ਪਸ਼ੂ ਨਾ ਹੀ ਪਸ਼ੂ ਪਾਲਕ ਨੂੰ ਘਾਟਾ ਪਵੇ ਤੇ ਨਾ ਹੀ ਜਿਹੜੇ ਕਸਟਮਰ ਖਰੀਦਦੇ ਆ ਦੁੱਧ ਉਹਨਾਂ ਦਾ ਨੁਕਸਾਨ ਹੋਵੇ।
ਪਾਲਕਾਂ ਨੂੰ ਘਾਟਾ ਪਵੇ, ਨਾ ਲੈਣ ਵਾਲੇ ਨੂੰ ਮਹਿੰਗਾ ਲੱਗੇ। ਹੂੰ
ਡਿਮਾਂਡ ਔਰ ਸਪਲਾਈ ਦੇ ਹਿਸਾਬ ਦੇ ਨਾਲ ਇਹਦੀ ਜਿਹੜੀ ਕੀਮਤ ਹੈ ਉਹ ਫਿਕਸ ਕਰਨੀ ਚਾਹੀਦੀ।
ਹਾਂ, ਬਾਕੀ ਗੱਲ ਸਹੀ ਹੈ ਤੁਹਾਡੀ, ਜੇਕਰ ਦੁੱਧ ਦੀ ਉਤਪਾਦਕ ਵਧੂ ਤਾਂ ਫਿਰ ਉਹ ਮਿਲਾਵਟ ਦੇ ਚਾਂਸ ਵੀ ਘਟਣਗੇ।
ਜਦੋਂ ਪਸ਼ੂ ਪਾਲਕਾਂ ਨੂੰ ਪ੍ਰੋਫਿਟ ਹੋਣ ਲੱਗ ਗਿਆ, ਮਿਲਾਵਟ ਆਪਣੇ ਆਪ ਖਤਮ ਹੋ ਜਾਣੀ, ਲੋਕਾਂ ਨੇ ਇਹ ਧੰਦੇ ਵੱਲ ਨੂੰ ਜ਼ਿਆਦਾ ਸ਼ੁਰੂ ਹੋ ਜਾਣਾ।
ਬਿਲਕੁਲ।
ਇੱਕ ਟਾਈਮ ਇਹੋ ਜਿਹਾ ਸੀ ਪੰਜਾਬ ਦੇ ਵਿੱਚ ਚਿੱਟੀ ਕ੍ਰਾਂਤੀ ਆਈ ਵੀ ਸੀ।
ਦੁੱਧ ਨੂੰ ਮੰਨਿਆ ਜਾਂਦਾ ਸੀ।
ਹਾਂਜੀ, ਦੁੱਧ ਦੀ ਚਿੱਟੀ ਕ੍ਰਾਂਤੀ ਕਹਿੰਦੇ ਸੀ ਉਹਨੂੰ। ਦੁੱਧ ਦੀ ਉਤਪਾਦਕ ਤਾਂ ਇੰਨੀ ਜ਼ਿਆਦਾ ਸੀ ਪੰਜਾਬ ਦੇ ਵਿੱਚੋਂ ਬਾਹਰਲੀਆਂ ਸਟੇਟਾਂ ਨੂੰ ਦੁੱਧ ਜਾਂਦਾ ਹੁੰਦਾ ਸੀ, ਪਰ ਅੱਜ ਤਾਂ ਪੰਜਾਬ ਦੇ ਵਿੱਚ ਆਪਣੀ ਸਟੇਟ ਦੇ ਵਿੱਚ ਦੁੱਧ ਪੂਰਾ ਨਹੀਂ ਹੁੰਦਾ।
ਹੂੰ ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਗੱਲਾਂ ਕੀਤੀਆਂ। ਜਾਂਦੇ ਜਾਂਦੇ ਕੋਈ ਸੁਝਾਅ ਤੁਸੀਂ ਦੇਣਾ ਚਾਹੋ, ਜਾਂਦੇ ਜਾਂਦੇ ਕੋਈ ਗੱਲਬਾਤ ਖਾਸ ਕੋਈ?
ਜਾਂਦੇ ਜਾਂਦੇ ਗੱਲਬਾਤ ਖਾਸ ਤਾਂ ਮੈਂ ਇਹੀ ਕਰੂੰਗਾ ਕਿ ਗੌਰਮੈਂਟ ਨੂੰ ਜਿਹੜਾ ਦੁੱਧ ਉਤਪਾਦਕਾਂ ਦਾ ਹੈ ਪੂਰਾ ਚੰਗੇ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਤੇ ਇਹਨਾਂ ਨੂੰ ਹਰ ਇੱਕ ਸਹੂਲਤ ਮਿਲਣੀ ਚਾਹੀਦੀ। ਪਸ਼ੂਆਂ ਵਾਸਤੇ ਮੈਡੀਕਲ ਸਹੂਲਤ ਫ੍ਰੀ ਹੋਣੀ ਚਾਹੀਦੀ ਹੈ।
ਹੂੰ
ਜੋ ਮਿਲਕ ਪਲਾਂਟ ਦੇ ਨਾਲ ਅਟੈਚ ਹੋ ਗਏ, ਮਿਲਕ ਪਲਾਂਟ ਦੀਆਂ ਪਿੰਡਾਂ ਦੇ ਵਿੱਚ ਡੈਰੀਆਂ ਹੁੰਦੀਆਂ, ਡੈਰੀਆਂ ਦੇ ਮੈਂਬਰ ਬਣਦੇ ਆ, ਮੈਂਬਰ ਬਣ ਕੇ ਉਹ ਡੈਰੀ ਦੇ ਵਿੱਚ ਦੁੱਧ ਪਾਇਆ ਜਾਂਦਾ ਹੈ। ਇਹਦੀ ਜਿਹੜੀ ਪੇਮੈਂਟ ਹੈ ਉਹ ਸਹੀ ਦਸ ਦਿਨ ਤੋਂ ਬਾਅਦ ਮਿਲ ਜਾਣੀ ਚਾਹੀਦੀ।
ਹੂੰ
ਅੱਜ ਕੱਲ੍ਹ ਵੀ ਦੇ ਹਾਲਾਤ ਦੇ ਵਿੱਚ ਦੇਖਿਆ ਜਾਂਦਾ ਕਿ ਦੋ ਤਿੰਨ ਤਿੰਨ ਦਸ ਦਸੀਆਂ ਨਿਕਲ ਜਾਂਦੀਆਂ, ਪੇਮੈਂਟ ਨਹੀਂ ਆਉਂਦੀ। ਇਹ ਪੇਮੈਂਟ ਟਾਈਮ ਪਰ ਮਿਲਣੀ ਚਾਹੀਦੀ ਹੈ ਤੇ ਦੁੱਧ ਦਾ ਰੇਟ ਹੈ ਜਿਹੜਾ ਉਹ ਘੱਟ ਤੋਂ ਘੱਟ ਪਚਾਸੀ ਤੋਂ ਨੱਬੇ ਰੁਪਏ ਦੇ ਵਿੱਚ ਵਿੱਚ ਹੋਣਾ ਚਾਹੀਦਾ। ਇਹਦੇ ਨਾਲ ਹੀ ਪਸ਼ੂ ਪਾਲਕਾਂ ਨੂੰ ਕੋਈ ਫਾਇਦਾ ਹੋ ਸਕਦਾ, ਨਹੀਂ ਤਾਂ ਇਹ ਇੱਕ ਦਿਨ ਇਹੋ ਜਿਹਾ ਆਊਗਾ ਵੀ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਮੱਝ ਗਾਂ ਨਜ਼ਰ ਨਹੀਂ ਆਊਗੀ।
ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਬਹੁਤ ਕੀਮਤੀ ਸੁਝਾਅ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you ਜੀ। ਤੇ ਤੁਹਾਡਾ ਮੈਂ ਬਹੁਤ ਅਵਤਾਰ ਨਗਲੀਆਂ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ।
Thank you.
Thank you, ਸ਼ੁਕਰੀਆ।
ਸੋ ਦ- ਦਰਸ਼ਕੋ ਦੋਸਤੋ, ਤੁਸੀਂ ਡਾਕਟਰ ਸੁਦੇਸ਼ ਕੁਮਾਰ ਮੁੰਦੋ ਦੇ ਬਹੁਤ ਹੀ ਕੀਮਤੀ ਜਿਹੜੇ ਵਿਚਾਰ ਨੇ ਸੁਣੇ ਨੇ ਤੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਆਪਾਂ ਮਿਲਾਵਟੀ ਦੁੱਧ ਤੋਂ ਬਚਾਅ ਕਰਨਾ, ਉੱਥੇ ਆਪਾਂ ਪਸ਼ੂ ਪਾਲਕਾਂ ਨੂੰ ਵੀ ਜ਼ਰੂਰ ਬਚਾਉਣਾ ਤੇ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਜੇਕਰ ਤੁਸੀਂ ਡਾਕਟਰ ਸਾਹਿਬ ਨਾਲ ਤੁਸੀਂ ਕੋਈ ਗੱਲ ਕਰਨੀ ਹੈ ਤਾਂ ਮੈਂ ਤੁਹਾਨੂੰ ਹੈਡਿੰਗ ਦੇ ਨਾਲ ਹੀ ਉਹਦੇ ਚੈਨਲ ਦੇ ਵਿੱਚ ਵੀਡੀਓ ਦੇ ਨਾਲ ਹੀ ਮੈਂ ਤੁਹਾਨੂੰ ਉਹਨਾਂ ਨੰਬਰ ਪਾ ਦੂੰ, ਕਿਸੇ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਇਹਨਾਂ ਦਾ ਸੁਝਾਅ ਲੈਣਾ ਤੁਸੀਂ ਲੈ ਸਕਦੇ ਹੋ। ਤੇ ਅੱਜ ਦਾ ਤੁਹਾਨੂੰ ਪ੍ਰੋਗਰਾਮ ਕਿਵੇਂ ਲੱਗਿਆ ਇਹਦੇ ਬਾਬਤ ਆਪਣੇ ਸੁਝਾਅ ਜ਼ਰੂਰ ਦਿਓ, ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਲਦੀ ਮਿਲਾਂਗੇ। Thank you.